ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਮੁੰਡਾ ਕੁੜੀ ਨੂੰ ਤੁਸੀਂ ਦੇਖ ਰਹੇ ਹੋ, ਇਹ ਨੇ ਰਿਸ਼ਤੇ ਦੇ ਵਿੱਚ ਸਕੇ ਭੈਣ ਭਰਾ। ਜੇ ਤੁਸੀਂ ਇਹਨਾਂ ਦੀ ਘਟੀਆ ਕਰਤੂਤ ਸੁਣ ਲਈ ਤਾਂ ਸੁਣ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਕਿੱਥੇ ਤਾਂ ਇਹਨਾਂ ਨੂੰ ਆਪਣੇ ਰਿਸ਼ਤੇ ਦੀ ਸ਼ਰਮ ਕਰਦੇ ਹੋਏ ਇੱਕ ਦੂਸਰੇ ਨੂੰ ਸਮਝਾਉਣਾ ਚਾਹੀਦਾ ਸੀ, ਪਰ ਦੋਨਾਂ ਨੇ ਇਹੋ ਜਿਹਾ ਦਿਮਾਗ ਲੜਾਇਆ ਕਿ ਇੱਕ ਅਧਿਆਪਕ ਨੂੰ ਆਪਣਾ ਨਿਸ਼ਾਨਾ ਬਣਾ ਲਿਆ। ਮਾਮਲਾ ਮਾਛੀਵਾੜਾ ਨੇੜਲੇ ਪਿੰਡ ਬਰਸਾਲ ਕਲਾਂ ਦਾ, ਜਿੱਥੇ ਸੇਵਾ ਮੁਕਤ ਅਧਿਆਪਕ ਬਖਸ਼ੀ ਰਾਮ ਦੇ ਘਰੋਂ ਇਹਨਾਂ ਦੋਨੇ ਭੈਣ ਭਰਾਵਾਂ ਨੇ ਦੋ ਲੱਖ ਪੈਂਤੀ ਹਜ਼ਾਰ ਨੂੰ ਥੁੱਕ ਲਗਾ ਕੇ ਫਰਾਰ ਹੋ ਗਏ। ਤਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਇਹਨਾਂ ਦੋਨੇ ਭੈਣ ਭਰਾਵਾਂ ਨੂੰ ਸੇਵਾ ਮੁਕਤ ਅਧਿਆਪਕ ਦੇ ਘਰ ਜਾਂਦੇ ਵੇਖਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਹੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰੀ ਕੀਤੀ ਰਕਮ ਇਹਨਾਂ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ। ਪੁਲਿਸ ਨੇ ਇਹਨਾਂ ਦੋਵੇਂ ਭੈਣ ਭਰਾਵਾਂ ਨੂੰ ਮਾਛੀਵਾੜਾ ਨੂਰਪੁਰ ਰੋਡ ਤੇ ਕਾਬੂ ਕੀਤਾ ਅਤੇ ਪੁੱਛਗਿੱਛ ਦੌਰਾਨ ਉਹਨਾਂ ਦੱਸਿਆ ਕਿ ਸੇਵਾ ਮੁਕਤ ਅਧਿਆਪਕ ਦੇ ਘਰੋਂ ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਰਾਸ਼ੀ ਆਪਣੇ ਬੈਂਕ ਖਾਤੇ ਵਿੱਚ ਜਮ੍ਹਾਂ ਕਰਵਾਈ ਹੈ।
ਆਪਣੇ ਜੀ ਸਾਡੀ ਇਕੱਤੀ ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਮੈਂ ਤੀਹ ਤਰੀਕ ਨੂੰ ਗਿਆ ਹੋਇਆ ਸੀ ਮਾਛੀਵਾੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ। ਮਾਸਟਰ ਬਖਸ਼ੀ ਰਾਮ ਪਿੰਡ ਬੈਰਸਲ ਕਲਾਂ ਦਾ ਰਹਿਣ ਵਾਲਾ ਜੀ ਅਤੇ ਇਹਨੇ ਕੋਈ ਜਗ੍ਹਾ ਵੇਚੀ ਸੀ, ਜਿਹੜਾ ਢਾਈ ਤਿੰਨ ਲੱਖ ਰੁਪਈਆ ਜਮ੍ਹਾਂ ਉੱਥੇ ਹੀ ਪਿਆ ਸੀ ਅੰਦਰ ਅਲਮਾਰੀ 'ਚ, ਚੋਰੀ ਕਰ ਲਿਆ ਸੀ। ਉਹ ਤੋਂ ਐਫ ਆਈ ਆਰ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਤੇ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ ਵੀ ਇੱਕ ਜਸਨਦੀਪ ਕੌਰ ਆ, ਡਾਕਟਰ ਭਜਨ ਸਿੰਘ, ਅਤੇ ਇਹਦਾ ਹੀ ਬਦਰ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ, ਇਹ ਵੀ ਬੈਰਸਲ ਕਲਾਂ ਦੇ ਹੀ ਰਹਿਣ ਵਾਲੇ ਨੇ ਜੀ। ਇਹਨਾਂ ਨੇ ਬਖਸ਼ੀ ਰਾਮ ਜਦੋਂ ਮਾਛੀਵਾੜਾ ਸਾਹਿਬ ਨੂੰ ਆਇਆ ਸੀ, ਉਹਦੀ ਗੈਰਹਾਜ਼ਰੀ 'ਚ ਅਲਮਾਰੀ 'ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਅਤੇ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਜੀ।
ਪੈਸੇ ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਜੀ ਫਿਰ?
ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ, ਦੋ ਜੀ ਭੈਣ ਭਰਾਵਾਂ ਨੂੰ ਜੀ।
ਇਹਨਾਂ ਦੇ ਪੈਸੇ ਰਿਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ?
ਜੀ ਅਜੇ ਪੁੱਛਗਿੱਛ ਦੱਸਿਆ ਜੀ ਇਹਨਾਂ ਨੇ ਆਪਦੇ ਖਾਤਿਆਂ 'ਚ ਜਮ੍ਹਾਂ ਕਰਾ ਲਏ, ਅੱਗੇ ਫਰਦਰ ਅਸੀਂ ਬੈਂਕ ਰਾਹੀਂ ਰਿਕਵਰੀ ਕਰਾਵਾਂਗੇ, ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ।
ਹੋਰ ਵੀ ਕੋਈ ਚੋਰੀ ਦਾ ਮਾਮਲਾ ਇਲਾਕੇ ਦਾ ਕੋਈ ਖੁਲਾਸਾ ਹੋਇਆ ਇਹਨਾਂ ਤੋਂ, ਕੋਈ ਕੀਤੀ ਹੋਈ ਵਾਰਦਾਤ ਇਹਨਾਂ ਨੇ?
ਉਹ ਵੀ ਪੁੱਛਗਿੱਛ 'ਚ ਹੁਣ ਜਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲ੍ਹ ਸਰ, ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਕੋਈ ਹੋਰ ਮਾਮਲਾ ਇਹਨਾਂ 'ਤੇ ਦਰਜ ਹੋਵੇ?
ਉਹ ਤਫਤੀਸ਼ ਦੌਰਾਨ ਹੀ ਦੇਖਿਆ ਜਾਊਗਾ ਵੀ ਕੀ ਪੁੱਛਗਿੱਛ 'ਤੇ ਅੱਗੇ ਕੀ ਦੱਸ ਰਹੇ ਨੇ।
ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਿਆ ਜਾਵੇਗਾ ਤੇ ਫਿਰ ਪੈਸਿਆਂ ਦੀ ਰਿਕਵਰੀ ਕੀਤੀ ਜਾਵੇਗੀ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।